ਦੋਸਤੋ, ਕੱਲ੍ਹ ਦੀ ਇੱਕ ਖਬਰ ਬਹੁਤ ਜ਼ਿਆਦਾ ਲਾਈਮਲਾਈਟ ਹੋ ਰਹੀ ਆ। From India to global stage, Badshah joins the top 10 most followed hip hop artist on Spotify. ਠੀਕ ਆ, ਇਸ ਖਬਰ ਨੂੰ ਪੰਜਾਬ ਦੇ ਪੇਜਾਂ ਨੇ ਬਹੁਤ ਵੱਧ ਚੜ੍ਹ ਕੇ ਦਿਖਾਇਆ। ਨਾਮ ਤਾਂ ਨਹੀਂ ਲਵਾਂਗੇ, ਨਾਮ ਤੁਹਾਨੂੰ ਪਤਾ ਆ। ਬਟਰਿੰਗ ਕਰਨ 'ਚ ਨੰਬਰ 1 ਨੇ, ਪੈਸੇ ਲੈ ਕੇ ਪ੍ਰਮੋਸ਼ਨਾਂ ਕਰਨ 'ਚ ਨੰਬਰ 1 ਨੇ, ਫੈਕਟ ਨਹੀਂ ਦਿਖਾਉਂਦੇ। ਜਦਕਿ ਇਸ ਲਿਸਟ ਦੇ ਵਿੱਚ ਸਿੱਧੂ ਮੂਸੇਵਾਲਾ ਪੰਜਵੇਂ ਨੰਬਰ 'ਤੇ ਆ। ਉਹਨਾਂ ਨੇ ਸਿਰਫ ਦਿਖਾਇਆ ਬਾਦਸ਼ਾਹ। ਨੋ ਹੇਟ ਫੋਰ ਬਾਦਸ਼ਾਹ, ਪਰ ਸਿੱਧੂ ਮੂਸੇਵਾਲਾ ਵੀ ਦਿਖਾਉਣਾ ਚਾਹੀਦਾ ਸੀ ਇਹਨਾਂ ਨੂੰ, ਠੀਕ ਹੈ, ਉਹ ਨਹੀਂ ਦਿਖਾਇਆ। ਅਤੇ ਇੱਕ ਮਹੀਨੇ ਪਹਿਲਾਂ ਕਿਸੇ ਹੋਰ ਸਿੰਗਰ ਤੋਂ ਪੈਸੇ ਲੈ ਕੇ ਉਹਦੀ ਫੇਕ ਪ੍ਰਮੋਸ਼ਨਾਂ ਕੀਤੀਆਂ ਉਹਨਾਂ ਪੇਜਾਂ ਨੇ। ਪੰਜਾਬ ਦੇ ਤਿੰਨ ਪੇਜ ਨੇ, ਨਾਮ ਤੁਸੀਂ ਕਮੈਂਟਾਂ 'ਚ ਦੱਸ ਦਿਓ। ਇੰਨੀ ਜ਼ਿਆਦਾ ਬਟਰਿੰਗ ਕਰਦੇ ਆ, ਪੁੱਛੋ ਹੀ ਨਾ। ਫਿਰ ਕਮੈਂਟਾਂ 'ਚ ਜਦੋਂ ਕੋਈ ਉਹਨਾਂ ਨੂੰ ਫੈਕਟ ਦੱਸਦੇ, ਫਿਰ ਉਹਨਾਂ ਦੇ ਲੱਗਦੀਆਂ ਨੇ ਮਿਰਚਾਂ ਅਤੇ ਫਿਰ ਕਰ ਜਾਂਦੇ ਨੇ ਬਲੋਕ। ਬਾਕੀ ਫਿਰ ਮੂਸਾ ਆਰਮੀ ਫਿਰ ਉਹਨਾਂ ਦੇ ਡੰਡਾ ਦੇ ਕੇ ਹੀ ਰੱਖਦੀ ਆ। ਤੁਸੀਂ ਖੁਦ ਕਮੈਂਟ ਚੈੱਕ ਕਰ ਲਓ ਇਹਨਾਂ ਦੇ, ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਆ। ਤੁਸੀਂ ਦੇਖ ਲਓ ਖੁਦ ਕਮੈਂਟਾਂ 'ਚ ਜਾ ਕੇ ਉਹਨਾਂ ਪੇਜਾਂ ਦੇ, ਸਿੱਧੂ ਸਿੱਧੂ ਕਰਾਈ ਪਈ ਆ। ਇੰਨੇ ਜ਼ਿਆਦਾ ਗਿਰ ਚੁੱਕੇ ਨੇ ਇਹ ਪੇਜ, ਪੈਸੇ ਲੈ ਕੇ ਕੁਝ ਵੀ ਪ੍ਰਮੋਸ਼ਨ ਕਰ ਦਿੰਦੇ ਨੇ। ਚੰਗੀ ਗੱਲ ਆ, ਕਰੋ, ਪਰ ਫੈਕਟ ਦੇ ਨਾਲ। ਸਿੱਧੂ ਵੀ ਪੰਜਵੇਂ ਨੰਬਰ 'ਤੇ ਆ, ਸਿੱਧੂ ਨੂੰ ਵੀ ਦਿਖਾਓ, ਪਰ ਨਾ, ਕਿਉਂਕਿ ਪੇਡ ਪ੍ਰਮੋਸ਼ਨ ਕਰਨੀ ਆ, ਬਾਦਸ਼ਾਹ ਨੂੰ ਲਾਈਮਲਾਈਟ ਕਰਨਾ, ਤਾਂ ਉਹਨਾਂ ਨੇ ਬਾਦਸ਼ਾਹ ਨੂੰ ਕੀਤਾ। ਸਿੱਧੂ ਨੂੰ ਲੋੜ ਵੀ ਨਹੀਂ, ਸਿੱਧੂ ਦਾ ਨਾਮ ਬੋਲਦਾ ਕਮੈਂਟਾਂ 'ਚ। ਵੱਡੇ ਤੋਂ ਵੱਡੇ ਪੇਜ ਚੈੱਕ ਕਰ ਲਓ ਬਾਲੀਵੁੱਡ ਲੈਵਲ ਦੇ, ਕਮੈਂਟਾਂ 'ਚ ਸਿੱਧੂ ਸਿੱਧੂ ਹੀ ਹੋਈ ਪਈ ਆ, ਦੇਖ ਲਓ ਤੁਸੀਂ ਖੁਦ। ਸੋ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਇਹੋ ਜਿਹੇ ਪੇਜਾਂ ਦਾ ਬਾਈਕਾਟ ਕਰੋ ਅਤੇ ਕਮੈਂਟਾਂ 'ਚ ਨਾਮ ਵੀ ਦੱਸ ਦਿਓ ਕਿਹੜੇ ਕਿਹੜੇ ਨੇ ਇਹ ਪੇਜ। ਬਾਕੀ ਡਿਸਕ੍ਰਿਪਸ਼ਨ ਫਸਟ ਕਮੈਂਟ ਦੇ ਵਿੱਚ ਵੀਡੀਓ ਦਾ ਲਿੰਕ ਆ, ਉਸ ਵੀਡੀਓ ਨੂੰ ਵੀ ਜ਼ਰੂਰ ਦੇਖੋ। ਧੰਨਵਾਦ।